ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਲੜੀ ਤਹਿਤ ਮੀਟਿੰਗ ਕਰ ਨਸ਼ੇ ਨੂੰ ਠੱਲ ਪਾਉਣ ਦੇ ਦਾਅਵੇ ਕੀਤੇ ਜਾਂਦੇ ਹਨ, ਉੱਥੇ ਹੀ ਦੂਜੇ ਪਾਸੇ ਅੱਜ ਦੋਰਾਹਾ ਜੀਟੀ ਰੋਡ ਤੇ ਇਕੱਠੇ ਹੋ ਲੋਕਾਂ ਨੇ ਰੋਸ ਪ੍ਰਦਰਸ਼ਨ ਕਰ ਗੰਭੀਰ ਦੋਸ਼ ਲਾਏ। ਇਸ ਮੌਕੇ ਜਿਨ੍ਹਾਂ ਮਾਵਾਂ ਨੇ ਨਸ਼ਾ ਰੂਪੀ ਦਾਨਵ ਦੇ ਕੋਲ ਆਪਣੇ ਪੁੱਤ ਗਵਾ ਲਏ, ਉਹਨਾਂ ਨੇ ਕਿਹਾ ਕਿ ਚਿੱਟਾ ਸ਼ਰੇਆਮ ਵਿਕਦਾ ਹੈ। ਉੱਥੇ ਹੀ ਸਮਾਜ ਸੇਵਿਕਾ ਗੁਰਜੋਤ ਕੌਰ ਮਾਂਗੜ ਨੇ ਕਿਹਾ ਕਿ ਦੋਰਾਹਾ ਸ਼ਹਿਰ 'ਚ ਖੁੱਲ੍ਹੇਆਮ ਚਿੱਟਾ ਵਿਕ ਰਿਹਾ ਹੈ, ਪਰ ਪ੍ਰਸ਼ਾਸਨ ਰੋਕਣ 'ਚ ਨਾਕਾਮ ਨਜ਼ਰ ਆਉਂਦਾ ਹੈ।
ਕੀ ਨਾਮ ਤੁਹਾਡਾ?
ਮੇਰਾ ਜੀ ਸ਼ਰੀਫਾ।
ਅੱਜ ਤੁਸੀਂ ਇਕੱਠੇ ਹੋਏ ਖੜੇ ਹੋ ਇਸ ਰੋਡ ਤੇ, ਕੀ ਮਾਮਲਾ ਜੀ?
ਜੀ ਨਸ਼ੇ ਖਾ ਖਾ ਕੇ ਮੁੰਡੇ ਮਰੀ ਜਾਂਦੇ ਨੇ ਸਾਡੇ। ਮੇਰਾ ਦੋ ਮਹੀਨਾ ਹੋ ਗਿਆ, ਮੁੰਡਾ ਪਤਾ ਨਹੀਂ ਲੱਗ ਰਿਹਾ ਉਹਦਾ। ਨਾ ਦਾਣੇ ਨਹੀਂ ਛੱਡਦੇ ਮੁੰਡੇ ਨਸ਼ੇ ਖਾ ਖਾ ਕੇ, ਨਾ ਭਾਂਡੇ ਛੱਡਣ। ਜੇ ਨਾ ਦਈਏ ਅਸੀਂ ਕੱਢਣ ਤਾਂ ਸਾਨੂੰ ਕੁੱਟਦੇ ਆ।
ਕਿਹੜਾ ਨਸ਼ਾ ਖਾਂਦੇ ਆ ਜੀ ਬੱਚੇ
ਅਸੀਂ ਬੋਤਲਾਂ ਚੁੱਕਦੇ ਆ, ਰੋਟੀ ਖਾਂਦੇ ਆ, ਤੇ ਸਾਡਾ ਜੀਣਾ ਹਰਾਮ ਹੁੰਦਾ। ਇਹ ਚਿੱਟਾ ਲਾਉਂਦੇ ਨੇ, ਟੀਕਾ ਲਾਉਂਦੇ ਨੇ, ਨਸ਼ਾ ਇਹ ਵੇਚਣਾ ਬੰਦ ਕਰ।
ਤੁਹਾਡਾ?
ਮੇਰਾ ਨਾਮ ਨਿਰਮਲ ਹੈ।
ਅੱਜ ਇਕੱਠੇ ਹੋਏ ਖੜੇ ਹੋ ਇਸ ਰੋਡ ਤੇ, ਕੀ ਮਾਮਲਾ ਸੀ
ਅਸੀਂ ਐਕਣ ਖੜੇ ਆ ਮੈਂ ਜਿੰਨੇ ਵੀ ਧਰਨਾ ਅਸੀਂ ਅੱਜ ਲਾਣਾ ਸੀ ਜ਼ਰੂਰ, ਮੈਂ ਸਾਡੀ ਸੁਣਵਾਈ ਨਹੀਂ ਹੁੰਦੀ। ਅਸੀਂ ਅੱਜ ਲਾਣਾ ਸੀ, ਸਾਡੇ ਬੱਚੇ ਵਿਚਾਰੇ ਛੋਟੇ ਮੋਟੇ ਹੈਗੇ, ਉਹ ਟੀਕੇ ਨਾਲ ਨਸ਼ਿਆਂ ਨਾਲ ਖਾ ਖਾ ਕੇ ਮਰੀ ਜਾਂਦੇ ਨਾ। ਕੋਈ ਰੋਡ ਤੇ ਪਿਆ, ਕੋਈ ਝੁੰਡਾਂ 'ਚ ਪਿਆ, ਕੋਈ ਇੱਧਰ ਪਿਆ। ਅਸੀਂ ਮਾਵਾਂ ਜਾਂਦੇ ਰਾਤੋਂ ਰਾਤ ਲੱਭ ਕੇ ਲਿਆਂਦੇ, ਨਾ ਮਿਲਦਾ ਉਹ ਮਰ ਜਾਂਦਾ, ਜਿਹੜਾ ਮਿਲ ਜਾਂਦਾ ਉਹਨੂੰ ਚੱਕ ਕੇ ਹਸਪਤਾਲ 'ਚ ਸੁੱਟ ਦਿੰਦੇ।
ਜੀ? ਕਿਹੜਾ ਨਸ਼ਾ ਕਰਦੇ ਆ ਬੱਚੇ?
ਇਹੀ ਆਪਣਾ ਚਿੱਟਾ ਕਰਦੇ, ਟੀਕਾ ਲਾਉਂਦੇ, ਪਰੇਗਾ ਵੀ ਖਾਂਦੇ ਨੇ।
ਜੀ ਕਿੱਥੋਂ ਲੈਂਦੇ ਨੇ ਇਹ ਨਸ਼ਾ ਜੀ?
ਉਹਨੇ ਅੱਜ ਤੋਂ ਚਲੇ ਨੇ ਬਾਹਰ ਅੰਦਰ ਨੂੰ, ਇਹ ਪਿੱਛੇ ਪਤਾ ਨਹੀਂ ਕਿੱਥੇ ਨੂੰ ਜਾ ਕੇ ਲਿਆਂਦੇ, ਪਤਾ ਨਹੀਂ ਲਿਆਂਦੇ। ਸਾਨੂੰ ਇੰਨਾ ਪਤਾ ਹੋਵੇ ਬੰਦੇ ਨੂੰ ਖਿੱਚ ਕੇ ਲਿਆਈਏ, ਉਹਨੂੰ ਥੱਲੇ ਰੱਖ ਕੇ ਰੱਖ ਰੱਖ ਕੇ ਧੌਣ ਤੇ ਮਾਰੀਏ ਮੁੱਕੇ।
ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਦੇ ਸੰਬੰਧ ਦੇ ਵਿੱਚ ਰੋਜ਼ ਸਭਾਵਾਂ ਕੀਤੀਆਂ ਜਾ ਰਹੀਆਂ ਨੇ, ਦੂਜੇ ਪਾਸੇ ਤੁਸੀਂ ਰੋਸ ਪ੍ਰਦਰਸ਼ਨ ਕੀਤਾ, ਧਰਨਾ ਲਾਇਆ ਚਿੱਟੇ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਹੀ ਲਾਣਾ ਚਾਹੁੰਦੇ ਹਾਂ ਵੀ ਸਾਡੇ ਬੱਚਿਆਂ ਦੀ ਜ਼ਿੰਦਗੀ ਬਣੇ, ਨਵੀਂ ਜੂਨੀ 'ਚ ਜਾਣ, ਪ੍ਰਬੰਧ ਹੋਵੇ, ਬੰਦ ਹੋ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਅਸੀਂ ਇਹੀ ਮੰਗਦੇ ਬੱਚੇ ਠੀਕ ਠਾਕ ਹੋ ਜਾਣ ਵਿਚਾਰੇ, ਜਿਹੜਾ ਦਿੰਦੇ ਨੇ ਉਹਨਾਂ ਨੂੰ ਚੱਕੇ ਅੰਦਰ।
ਗੁਰਜੋਤ ਜੀ, ਤੁਸੀਂ ਵੀ ਅੱਜ ਇਹਨਾਂ ਦੇ ਨਾਲ ਇੱਥੇ ਖੜੇ ਹੋ, ਕੀ ਮਾਮਲਾ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਵੀਰ ਜੀ ਮਾਮਲਾ ਇਹ ਸੀਗਾ ਵੀ ਸਾਡੇ ਇੱਥੇ ਦੇ ਅ, ਜਿਹੜੇ ਇਹ ਹੈਗੇ ਨੇ ਵਾਸੀ, ਅ, ਬ- ਮਤਲਬ ਜਿਹੜੀ ਸਾਡੇ ਇੱਥੇ ਰਾ- ਸਿੱਧੂ ਸਾਈਡ ਬੈਕ ਸਾਈਡ ਪੈ ਜਾਂਦੀ ਹੈ ਬਸਤੀ, ਉੱਥੇ ਦੇ ਰ- ਵਸਨੀਕ ਨੇ ਲੋਕ। ਇਹਨਾਂ ਦੇ ਬੱਚੇ ਚਿੱਟੇ ਦਾ ਬਹੁਤ ਜ਼ਿਆਦਾ ਉਪਯੋਗ ਕਰਦੇ ਨੇ। ਇਹ ਮਤਲਬ ਪਿਛ- ਪਿਛਲੇ ਸਾਲ ਵੀ ਆਪਾਂ ਨੂੰ ਪਤਾ ਸਾਰਿਆਂ ਨੂੰ ਇੱਕ ਡੈਥ ਹੋਈ ਸੀ। ਇੱਕ ਮੁੰਡਾ ਸਿੱਧੂ ਦੇ ਕਿੰਨੇ ਦਿਨਾਂ ਦਾ ਐਡਮਿਟ ਪਿਆ ਜੀ ਵੈਂਟੀਲੇਟਰ ਤੇ ਹਨਾ, ਇੱਕ ਮੁੰਡੇ ਦੀ ਅੱਜ ਡੈਥ ਹੋ ਚੁੱਕੀ ਹੈ ਜੀ। ਠੀਕ ਆ, ਤਾਂ ਉਹਦੇ ਸੰਬੰਧ ਦੇ ਵਿੱਚ ਇਹ ਸਾਰੇ ਅੱਜ ਰੋਸ ਮਾਰਚ ਕਰਨ ਦੇ ਲਈ ਤੇ ਪ੍ਰੋਟੈਸਟ ਦੇ ਲਈ ਅ, ਇਕੱਠੇ ਹੋਏ ਸੀਗੇ। ਅਸੀਂ ਇਹਨਾਂ ਨੂੰ ਰੋਕਿਆ ਵੀ ਚਲੋ ਇੱਕ ਵਾਰ ਆਪਾਂ ਥੋੜਾ ਜਿਹਾ ਰੋਸ ਪ੍ਰਦਰਸ਼ਨ ਕਰ ਦਿੰਨੇ ਆ ਵੀ ਆਪਾਂ ਜਿਹੜਾ ਅ, ਜੇ ਠੱਲ ਨਾ ਪਈ ਇੱਥੇ, ਉਸ ਤੋਂ ਬਾਅਦ ਆਪਾਂ ਜੀਟੀ ਰੋਡ ਹੀ ਜਾਮ ਕਰਾਂਗੇ, ਕਿਉਂਕਿ ਇੱਕ ਪਾਸੇ ਤਾਂ ਯੁੱਧ ਨਸ਼ਿਆਂ ਵਿਰੁੱਧ ਅ, ਸਾਡੀ ਨੀਤੀ ਚੱਲਦੀ ਆ, ਅਸੀਂ ਰੋਜ਼ ਸੈਮੀਨਾਰ ਲਾਉਨੇ ਆ। ਇਹ ਤਾਂ ਫਿਰ ਪੰਜਾਬ ਸਰਕਾਰ ਡਰਾਮੇ ਕਰਦੀ ਆ ਨਾ, ਕੌਲਾ ਢਾਹ ਕੇ ਆ ਜਾਂਦੀ ਆ।
ਕਬਜ਼ੇ ਵਾਲੀ ਜਗ੍ਹਾ ਦਾ। ਫਿਰ ਉਸ ਤੋਂ ਬਾਅਦ ਮੈਨੂੰ ਤਾਂ ਲੱਗਦਾ ਨਹੀਂਗਾ ਵੀ ਮੇਰੇ ਸ਼ਹਿਰ ਦੇ ਵਿੱਚ ਦੇਖਦੇ ਦੇਖਦੇ ਮੇਰੇ ਤਾਂ ਕਈ ਮੌਤਾਂ ਹੋ ਗਈਆਂ। ਪ੍ਰਸ਼ਾਸਨ ਚੱਕ ਕੇ ਪੀਣ ਵਾਲਿਆਂ ਤੇ ਪਰਚੇ ਦੇ ਰਿਹਾ, ਵੇਚਣ ਵਾਲਿਆਂ ਤੇ ਕਿਉਂ ਨਹੀਂ ਪੈ ਰਹੇ? ਜੇ ਇਹ ਵਿਚਾਰੀਆਂ ਦੇ ਘਰ ਕੋਈ ਬੰਦਾ ਨਹੀਂ ਰਿਹਾ, ਠੀਕ ਹੈ, ਹੁਣ ਇਹ ਸੋਚੋ ਵੀ ਇਹ ਕਿੱਥੇ ਜਾਣਗੀਆਂ? ਕੱਲ ਨੂੰ ਇਹ ਚੋਰੀ ਕਰਦੀਆਂ ਨੇ, ਇਹਨਾਂ ਤੇ ਜ਼ਰੂਰ ਪਰਚਾ ਹੋ ਜੂ, ਪਰ ਜਿਹੜੇ ਬੰਦੇ ਇਹਨਾਂ ਦੇ ਬੰਦਿਆਂ ਨੂੰ ਨਸ਼ਾ ਦੇ ਕੇ ਮਾਰਦੇ ਨੇ, ਉਹਨਾਂ ਨੂੰ ਜਾ ਕੇ ਪੁਲਿਸ ਨੇ ਅੰਦਰ ਨਹੀਂ ਕਰਨਾ। ਹਾਂਜੀ।
ਜਿਸ ਤਰ੍ਹਾਂ ਤੁਸੀਂ ਹੁਣੇ ਨਸ਼ੇ ਦੀ ਗੱਲ ਕੀਤੀ, ਦੋਰਾਹਾ ਸ਼ਹਿਰ ਦੇ ਵਿੱਚ ਵੀ ਅੱਜ ਦੋ ਸੈਮੀਨਾਰ ਕਰਵਾਏ ਗਏ ਸੀ ਯੁੱਧ ਨਸ਼ਿਆਂ ਵਿਰੁੱਧ ਦੇ, ਉਸ ਦੇ ਬਾਵਜੂਦ ਇਹ ਪ੍ਰੋਟੈਸਟ ਕੀਤਾ ਜਾ ਰਿਹਾ, ਤੇ ਤੁਹਾਨੂੰ ਕੀ ਲੱਗਦਾ ਇਹ ਨਸ਼ਾ ਕਿੱਥੋਂ ਖਰੀਦਦੇ ਨੇ?
ਜੀ। ਨਸ਼ਾ ਦੇਖੋ ਜੀ, ਦੋਰਾਹੇ ਦੇ ਕਿਹੜੀ ਗਲੀ 'ਚ ਨਹੀਂ ਵਿਕਦਾ? ਚਲੋ ਮੁਦਿਤ ਜੀ, ਤੁਹਾਨੂੰ ਕਿਹੜਾ ਪਤਾ ਨਹੀਂ, ਤੁਸੀਂ ਅਹ, ਪੱਤਰਕਾਰ ਹੋ, ਪੱਤਰਕਾਰਾਂ ਕੋਲ ਸਾਰੀ ਇਨਫੋਰਮੇਸ਼ਨ ਹੁੰਦੀ ਆ, ਪੁਲਿਸ ਕੋਲ ਸਾਰੀ ਇਨਫੋਰਮੇਸ਼ਨ ਹੁੰਦੀ ਆ। ਕਿੱਥੇ ਨਹੀਂ ਵਿਕਦਾ ਨਸ਼ਾ, ਤੁਸੀਂ ਇਹ ਦੱਸੋ। ਜੇ ਨਸ਼ਾ ਨਹੀਂ ਵਿਕਦਾ ਤਾਂ ਫਿਰ ਇਹਨਾਂ ਆਮ ਲੋਕਾਂ ਤੱਕ ਕਿਵੇਂ ਪਹੁੰਚਿਆ? ਜਦੋਂ ਇੱਕ ਚੀਜ਼ ਵਿਕਣੀ ਮੁਸ਼ਕਲ ਹੋ ਜੇ, ਤੁਸੀਂ ਆਪ ਸਿਆਣੇ ਹੋ, ਤਾਂ ਉਹ ਇੱਕ ਚੰਗੇ ਬੰਦੇ ਨੂੰ ਖਰੀਦਣੀ ਔਖੀ ਹੋ ਜਾਂਦੀ ਆ, ਫਿਰ ਇਹ ਆਮ ਬੰਦਾ ਕਿੱਥੋਂ ਲੈ ਆਇਆ?
ਜਿਸ ਤਰ੍ਹਾਂ ਕਿ ਇਹਨਾਂ ਦੇ ਬੱਚੇ ਦੀ ਚਿੱਟੇ ਨਾਲ ਮੌਤ ਹੋਈ ਹੈ, ਇਹਨਾਂ ਵੱਲੋਂ ਦੋਸ਼ ਲਾਏ ਜਾ ਰਹੇ ਨੇ ਕਿ ਪੁਲਿਸ ਪ੍ਰਸ਼ਾਸਨ ਨਾਲ ਰਾਬਤਾ ਕੀਤਾ ਗਿਆ ਇਸ ਸੰਬੰਧ 'ਚ?
ਨਹੀਂ ਜੀ, ਮੇਰਾ ਫਿਲਹਾਲ ਕੋਈ ਰਾਬਤਾ ਨਹੀਂ ਸੀ। ਮੈਂ ਤਾਂ ਇੱਥੇ ਜਦੋਂ ਆਈ ਆ, ਮੈਨੂੰ ਤਾਂ ਫੋਨ ਆਇਆ ਸੀ ਵੀ ਇੱਥੇ ਇਹ ਪ੍ਰੋਟੈਸਟ ਦੇ ਲਈ ਤਿਆਰ ਹੋਏ ਹੋਏ ਨੇ ਸਾਰੇ। ਇੱਕ ਪ੍ਰਧਾਨ ਜੀ ਆਏ ਹੋਏ ਸੀ ਖੰਨੇ ਤੋਂ, ਉਹ ਖੜੇ ਸੀ। ਤਾਂ ਉਸ ਟਾਈਮ ਮੈਂ ਜਦੋਂ ਆਈ ਆ ਤਾਂ ਇਹਨਾਂ ਨੂੰ ਆਪਾਂ ਕਿਹਾ ਵੀ ਆਪਾਂ ਹਲੇ ਕੋਈ ਧਰ ਮਤਲਬ ਜੋ ਹੈਗਾ ਵੀ ਆਪਾਂ ਧਰਨਾ ਨਹੀਂ ਦੇਣਾ, ਆਪਾਂ ਰੁਕੀਏ ਹਲੇ, ਆਪਾਂ ਪ੍ਰਸ਼ਾਸਨ ਨੂੰ ਇੱਕ ਰਿਕੁਐਸਟ ਕਰਕੇ ਦੇਖਦੇ ਹਾਂ ਪਹਿਲਾਂ।